ਬਹੁਤ ਵਧੀਆ।
ਹੈਂ? ਤੇਰਾ ਭਲਾ ਹੋ ਜਾਏ। Kala Nath ਮੇਰਾ ਨਾਂ।
ਅੱਛਾ, ਕਿੱਥੋਂ ਰਹਿਣ ਵਾਲੇ?
ਤੇ ਰਹਿਣ ਵਾਲਾ ਮੁੱਦਕੀ ਆ, ਫਿਰੋਜ਼ਪੁਰ ਜ਼ਿਲ੍ਹਾ ਵਾ।
ਮੁੱਦਕੀ?
ਮੁੱਦਕੀ।
ਠੀਕ ਆ ਜੀ, ਠੀਕ ਆ।
ਕੰਦਲ।
ਅੱਛਾ ਜੀ।
ਕੋਹੜ, ਕਿੱਕਰ, ਲਸੂੜਾ, ਪਿੱਤ ਪਾਪੜਾ।
ਅੱਛਾ ਜੀ।
ਉਸ ਮੁਲਕ ਦੇ ਵਿੱਚ ਰੋਗੀ ਨਹੀਂ ਹੁੰਦਾ।
ਅੱਛਾ ਜੀ।
ਪਰ ਵਰਤਣ ਦਾ ਤਰੀਕਾ ਹੋਵੇ ਤਾਂ।
ਅੱਛਾ ਜੀ।
ਹਾਂਜੀ।
ਬੜੀ ਕੀਮਤੀ ਹੋਣੀ ਆ ਇਹ।
ਬੂਟੀ, ਹਾਂਜੀ, ਇਹਦੇ ਨਾਲ ਇਸ ਚੀਜ਼ ਦੀ ਕਲਾਮ ਕਰਕੇ ਸੱਪ ਨੂੰ ਕਾਬੂ ਕਰੀਦਾ ਵੇ।
ਅੱਛਾ।
ਹਾਂਜੀ।
ਫਿਰ ਉਹ ਉਸ ਰੇਖਾ ਤੋਂ ਬਾਹਰ ਨਹੀਂ ਜਾਂਦਾ?
ਨਹੀਂ ਜਾਂਦਾ। ਇਹਨੂੰ ਕਹਿੰਦੇ ਅਰਨਾ ਤੇ ਸੱਪ ਬਸ।
ਨਾਲ। ਹੋਰਨਾਂ ਨੂੰ।
ਦੁਆ ਫਕੀਰ ਦੀ ਹੁੰਦੀ ਹੈ, ਜਦੋਂ ਦਿਲੋਂ ਦੇ ਜਾਣਾ, ਸਾਧੂ ਦੀ ਮਹਿਮਾ ਵੇਦ ਨਾ ਜਾਣੇ।
ਜੀ।
ਜਿਹੜਾ ਜਾਣੇ ਤੇ ਉਹੀ ਪਛਾਣੇ।
ਮੇਰੇ ਵੱਲੋਂ ਆਪ ਸਭ ਨੂੰ ਸਤਿ ਸ਼੍ਰੀ ਅਕਾਲ। ਅੱਜ ਤੁਹਾਨੂੰ ਐਸੇ ਜੋਗੀ ਬਾਬਾ ਜੀ ਨਾਲ ਮਿਲਾਵਾਂਗੇ ਜਿਨ੍ਹਾਂ ਦੇ ਕੋਲ ਨਾ ਅਨੇਕਾਂ ਹੀ ਦਵਾਈਆਂ ਹੁੰਦੀਆਂ ਨੇ, ਚਾਹੇ ਆਓ ਆਪਾਂ ਉਹਨਾਂ ਨਾਲ ਮਿਲਾਂਗੇ। ਸੋ ਇਹ ਬਾਬਾ ਜੀ ਨੇ। ਬਾਬਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਮੈਂ ਤੁਹਾਡਾ ਨਾਮ ਪੁੱਛਣਾ ਚਾਹਾਂਗਾ ਵੀ ਤੁਹਾਡਾ ਨਾਂ ਕੀ ਜੇ, ਕਿੱਥੋਂ ਆਏ ਜੇ?
ਬਾਬਾ kala Nath ਮੇਰਾ ਨਾਂ।
ਅੱਛਾ, ਕਿੱਥੋਂ ਰਹਿਣ ਵਾਲੇ?
ਤੇ ਰਹਿਣ ਵਾਲਾ ਮੁੱਦਕੀ ਆ, ਫਿਰੋਜ਼ਪੁਰ ਜ਼ਿਲ੍ਹਾ ਵਾ।
ਮੁੱਦਕੀ?
ਮੁੱਦਕੀ।
ਠੀਕ ਆ ਜੀ, ਠੀਕ ਆ। ਤੁਹਾਡਾ ਬਹੁਤ ਧੰਨਵਾਦ ਆ। ਮੈਂ ਇਹ ਦੇਖਣਾ ਸੀ ਵੀ ਤੁਹਾਡੇ ਕੋਲ ਆ, ਮੈਂ ਦੇਖੀਆਂ ਸੀ ਜੜੀਆਂ ਬੂਟੀਆਂ, ਬੀਣ ਵੀ ਪਈ ਆ। ਮੈਂ ਕਿਹਾ ਸ਼ਾਇਦ ਬਾਬਾ ਜੀ ਨਾਗ ਵਗੈਰਾ ਰੱਖਦੇ ਹੈਗੇ ਆ, ਵੀ ਦੇਖੀਏ ਸਹੀ ਬਾਬਾ ਜੀ ਨੂੰ। ਤੇ ਕੀ ਕਹਿਣਾ ਚਾਹੁੰਦੇ ਤੁਸੀਂ ਇਸ ਬਾਰੇ, ਕੀ ਕੀ ਦਵਾਈ ਤੁਸੀਂ, ਮੈਂ ਸੁਣਿਆ ਸੀ ਵੀ ਤੁਸੀਂ ਦਵਾਈਆਂ ਦਵੂਈਆਂ ਬਹੁਤ ਰੱਖਦੇ ਹੋ ਜੜੀਆਂ ਬੂਟੀਆਂ ਵਾਲੀਆਂ।
ਹਾਂਜੀ।
ਉਹ ਕਿਹੜੀਆਂ ਕਿਹੜੀਆਂ ਦਵਾਈਆਂ ਸਾਨੂੰ ਦੱਸੋ।
ਬੂਟੀਆਂ ਜੜੀਆਂ ਇਹ ਵੀ ਜੀ, ਅਸੀਂ ਨਾਥ ਹਾਂ ਖਾਨਦਾਨੀ।
ਜੀ।
ਖਾਨਦਾਨੀ ਨਾਥ ਹਾਂ ਅਸੀਂ। ਉਸ ਵਕਤ ਦੇ ਜਦੋਂ ਬਾਬੇ ਨਾਨਕ ਦਾ ਗਿਆਨ ਗੋਸ਼ਟ ਹੋਇਆ ਵੇ।
ਓਕੇ।
ਗੋਰਖ ਮੱਤਾ ਸੀ ਤੇ ਗੋਰਖ ਮੱਤੇ ਤੋਂ ਨਾਨਕ ਮੱਤਾ ਬਣਿਆ ਉੱਤਰਾਖੰਡ ਚ।
ਜੀ, ਉੱਤਰਾਖੰਡ ਚ, ਹਾਂਜੀ।
ਉੱਤਰਾਖੰਡ ਚ।
ਜੀ, ਜੀ।
ਉੱਥੇ ਉਦੋਂ ਦਾ ਬਣਿਆ ਵੇ, ਉਦੋਂ ਦੇ ਸਾਨੂੰ ਇਹ ਸਿੱਧ ਬਾਬੇ ਨਾਨਕ ਨੇ ਸਾਨੂੰ ਇਹ ਅਸੀਰਵਾਦ ਦਿੱਤਾ ਦਾ ਵੇ।
ਅੱਛਾ ਜੀ।
ਜੇ ਪਰਉਪਕਾਰ ਦੀ ਪਹਾੜੀ ਤੋਂ ਸਭ ਤੋਂ ਉੱਚੇ ਹੋ ਕੇ ਬੈਠੇ ਹੋ ਤੁਸੀਂ, ਜਾਓ, ਜਾ ਕੇ ਦੁਨੀਆ ਦਾ ਭਲਾ ਕਰੋ ਫਿਰ ਤੁਰ ਕੇ।
ਜੀ, ਜੀ। ਵਾਹ ਜੀ ਵਾਹ।
ਬੜੇ ਉਹਨਾਂ ਨੇ ਉੱਥੇ ਸਿੱਧਾਂ ਨੇ ਆਪਣੇ ਅੰਬੀੜੀਆਂ ਪੀੜੀਆਂ ਛੱਡੀਆਂ, ਪਰ ਉਹ ਬਾਬੇ ਨਾਨਕ ਅੱਗੇ ਨਹੀਂ ਚੱਲੀਆਂ।
ਨਹੀਂ ਚੱਲੀਆਂ।
ਪਿੱਪਲ ਵੀ ਉਡਾਤਾ ਤੇ ਬਾਬੇ ਨਾਨਕ ਨੇ ਆਖਿਆ ਗੱਲ, ਜੇ ਸੱਜਣਾ ਅਸੀਂ ਤੇਰੀ ਸ਼ਾਨ ਮੰਨਣ ਆਏ ਆਂ, ਤੂੰ ਚੁੱਪ ਕਰਕੇ ਤੇ ਖੜ ਜਾ।
ਜੀ।
ਉੱਥੇ ਕਈ ਸਾਲ ਲਸਰਾਂ ਤੇ ਖੜਾ ਰਿਹਾ ਵੇ। ਹੁਣ ਜਾ ਕੇ ਦੇਖੋ ਤੇ ਉੱਥੇ ਥੜਾ ਬੱਝਿਆ ਵੇ ਉਹਦਾ।
ਜੀ। ਅੱਛਾ ਜੀ।
ਥੱਲੇ ਦੇਸੀ ਘਿਓ ਦੀ ਜੋਤ ਚੱਲ ਰਹੀ ਏ।
ਅੱਛਾ ਜੀ।
ਥੱਲੇ ਦੇਸੀ ਘਿਓ ਦੀ ਜੋਤ ਚੱਲ ਰਹੀ ਏ।
ਅੱਛਾ।
ਹਰ ਸਾਲ, ਬਾਬਾ kala Nath ਮੇਰਾ ਨਾਮ ਏ।
ਅੱਛਾ ਜੀ।
ਹਰ ਸਾਲ ਮੈਂ ਜਾ ਕੇ ਉੱਥੇ ਉਸ ਚੀਜ਼ ਦਾ ਨਾਨਕ ਮੱਤੇ ਸਲਾਮ ਕਰਨਾ ਵਾ।
ਨਾਨਕ ਮੱਤੇ। ਮੱਤਾ ਸਾਹਿਬ।
ਉਦੋਂ ਅੱਗੇ ਆ ਗਿਆ ਆਪਣੇ ਰੀਠਾ ਸਾਹਿਬ।
ਅੱਛਾ ਜੀ।
ਰੀਠਾ ਸਾਹਿਬ।
ਅੱਛਾ ਜੀ।
ਉੱਥੇ ਸਾਡਾ ਸਿੱਧ ਸੀ ਇੱਕ ਨਾਥ।
ਅੱਛਾ ਜੀ।
ਉਹਨੇ ਬੰਦਗੀ ਉੱਥੇ ਬਹੁਤ ਕੀਤੀ ਏ।
ਜੀ, ਜੀ।
ਖਜ਼ਾਨ ਸਿੰਘ, ਖਜ਼ਾਨ ਨਾਥ ਸੀ ਉਹ, ਖਜ਼ਾਨ ਨਾਥ।
ਅੱਛਾ ਜੀ।
ਉਹਨੇ ਬੰਦਗੀ ਬਹੁਤ ਕੀਤੀ ਏ। ਉਹ ਰੀਠੇ ਸਾਹਿਬ ਤੋਂ 25 ਮੀਲ ਇੱਧਰ ਦੇ ਬੰਨੇ ਪਹਾੜੀ ਦੇ ਵਿੱਚ ਉਹਦੀ ਕਬਰਸਤਾਨ ਵੀ ਬਣੀ ਦੀ ਏ।
ਅੱਛਾ ਜੀ। ਅੱਛਾ ਜੀ।
ਜਿਹੜਾ ਅਜੇ ਵੀ ਨਾਂ ਚੱਲਦਾ ਵੇ।
ਜੀ, ਜੀ।
ਜਿਹੜਾ ਨਾਨਕ ਮੱਤਾ ਸੀ, ਇੱਥੇ ਸਿੱਧਾਂ ਨੇ ਹੰਕਾਰ ਦਿਖਾਇਆ ਸੀ। ਬਾਬੇ ਨਾਨਕ ਨੇ ਫਿਰ ਹੰਕਾਰ ਦੇ ਜ਼ੋਰ ਤੇ ਇਹਨਾਂ ਨੂੰ ਨਹੀਂ ਇੱਥੇ ਕੁਛ ਬਣਾਉਣ ਦਿੱਤਾ।
ਅੱਛਾ ਜੀ।
ਇਹਨਾਂ ਨੂੰ ਫਿਰ ਗਹਿਰ ਦਿੱਤਾ ਸੀ।
ਠੀਕ, ਠੀਕ, ਠੀਕ।
ਸਮਝੇ?
ਠੀਕ।
ਫਿਰ ਅਸੀਂ ਉਸ ਇਲਾਕੇ ਚੋਂ ਬੂਟੀਆਂ ਜੜੀਆਂ ਲਿਆਉਂਦੇ ਆਂ ਅਸੀਂ।
ਅੱਛਾ ਜੀ।
ਬੂਟੀ ਅੱਖ ਦੀ, ਦੰਦ ਦੀ, ਦਾੜ੍ਹ ਦੀ, ਗੋਡੇ ਦੀ, ਗਿੱਟੇ ਦੀ, ਰੇਸ਼ੇ ਦੀ।
ਅੱਛਾ ਜੀ।
ਦੱਦਰ ਦੀ, ਵੀਹ ਦੀ।
ਇੰਨੀਆਂ ਬਿਮਾਰੀਆਂ ਜੀ? ਇੰਨੀਆਂ ਬਿਮਾਰੀਆਂ ਦਾ ਇਲਾਜ ਕਰਦੇ ਜੀ?
ਬੂਟੀ ਜਿਸ ਮੁਲਕ 'ਚ ਅੱਕ, ਨਿੰਮ, ਧਤੂਰਾ, ਜਵੈਣ, ਕੌੜ, ਤੁੰਬਾ, ਭਖੜਾ, ਕੁਆਰ ਗੰਦਲ, ਬੋਹੜ, ਕਿੱਕਰ, ਲਸੂੜਾ, ਪਿੱਤ ਪਾਪੜਾ, ਉਸ ਮੁਲਕ ਦੇ ਵਿੱਚ ਰੋਗੀ ਨਹੀਂ ਹੁੰਦਾ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਅੱਛਾ ਜੀ।
ਪਰ ਵਰਤਣ ਦਾ ਤਰੀਕਾ ਹੋਵੇ ਤਾਂ।
ਅੱਛਾ ਜੀ।
ਜਿਹੜਾ ਅਸਲੀ ਨਾਥ, ਉਹਦੀ ਸਾਰੀ ਜ਼ਿੰਦਗੀ ਨਾ ਐਨਕ ਲੱਗੇਗੀ, ਨਾ ਗੋਡਾ ਗਿੱਟਾ ਦੁਖੇਗਾ, ਨਾ ਜੋਗੀ ਨੂੰ ਸ਼ੂਗਰ ਹੋਵੇਗੀ, ਨਾ ਗਠੀਆ ਹੋਵੇਗਾ।
ਅੱਛਾ ਜੀ। ਅੱਛਾ ਜੀ।
ਜੋਗੀ ਚੱਲੇਗਾ।
ਸ਼ਰਤੀਆ।
ਹਾਂ, ਸ਼ਰਤੀਆ। ਅਰਬੀ ਘੋੜੇ ਵਾਂਗੂ ਰਹੇਗਾ ਜੋਗੀ।
ਅੱਛਾ, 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 ਅੱਛਾ।
ਇਹ ਬੂਟੀਆਂ ਜੜੀਆਂ ਨੇ।
ਤੇ ਇਹ ਕਿਹੜੀਆਂ ਕਿਹੜੀਆਂ? ਮੈਂ ਦੇਖੀਆਂ ਤੁਹਾਡੇ ਕੋਲ ਕਾਫੀ ਬੂਟੀਆਂ ਨੇ, ਮੈਨੂੰ ਦੱਸੋ ਦੋ ਚਾਰਾਂ ਦੇ ਨਾਂ ਨੂੰ ਜੇ ਵੀ ਜਿਵੇਂ।
ਤਾਂਬਾ ਭਸਮ।
ਅੱਛਾ ਜੀ।
ਇੱਧਰ ਸੁਣੋ ਜੀ, ਤਾਂਬਾ ਭਸਮ।
ਹੀਰਾ ਭਸਮ।
ਤਾਂਬਾ ਭਸਮ, ਸੋਨਾ ਭਸਮ, ਚਾਂਦੀ ਭਸਮ।
ਅੱਛਾ ਜੀ।
ਮਨੂਰ ਭਸਮ, ਕਲੀ ਭਸਮ।
ਅੱਛਾ, ਹੀਰਾ ਭਸਮ ਵੀ ਹੁੰਦੀ ਹੈ ਇੱਕ?
ਹਾਂ, ਹੀਰਾ।
ਅੱਛਾ ਜੀ।
ਕਸਤੂਰੀ ਭਸਮ।
ਅੱਛਾ ਜੀ।
ਇਹਨਾਂ ਨੂੰ ਪਰ ਤਗੜੇ ਬੰਦੇ ਵਰਤਦੇ ਨੇ, ਮਾੜਿਆਂ ਦੇ ਵੱਸ ਮਾੜਿਆਂ ਦੇ ਵੱਸ ਦਾ ਰੋਗ ਨਹੀਂ।
ਮਾੜਿਆਂ ਦੇ ਵੱਸ ਨਹੀਂ ਹੈਗਾ ਜੀ ਇਹ। ਨਹੀਂ ਹੈਗਾ ਜੀ।
ਆਹ ਗੱਲਾਂ ਨੇ ਜੀ।
ਠੀਕ, ਠੀਕ।
ਇਹ ਕਰਨੇ ਅਸੀਂ ਬੂਟੀ ਜਿਹੜੀ।
ਅੱਛਾ ਜੀ।
ਦੂਸਰੀ ਸੱਪ ਕੱਟੇ ਦੀ।
ਅੱਛਾ, ਸ਼ਰਤੀਆ।
ਸੱਪ ਕੱਟੇ ਦਾ ਇਲਾਜ।
ਅੱਛਾ ਜੀ।
ਰੱਬ ਨਾ ਕਰਾਵੇ ਜੇ ਸੱਪ ਕੱਟ ਜਾਵੇ।
ਅੱਛਾ ਜੀ।
ਸੱਪ ਕੱਟ ਜਾਵੇ, ਇੱਕ ਲਖਤ ਹੱਥ ਤੇ ਬਾਂਹ ਤੇ ਕੱਟ ਗਿਆ।
ਅੱਛਾ ਜੀ।
ਉੱਤੋਂ ਟਾਈਟ ਕਰਕੇ ਬੰਨ੍ਹ ਪਾ ਦਿਓ।
ਅੱਛਾ ਜੀ।
ਬੰਨ੍ਹ ਪਾ ਕੇ, ਇਸ ਤਰ੍ਹਾਂ ਚੀਰਾ ਮਾਰੋ ਐਦਾਂ।
ਅੱਛਾ ਜੀ। ਅੱਛਾ ਜੀ।
ਐਦਾਂ ਨਹੀਂ ਮਾਰਨਾ, ਐਦਾਂ ਨਾੜਾਂ ਵੱਢੀਆਂ ਜਾਣਗੀਆਂ।
ਹਾਂ।
ਐਦਾਂ ਚੀਰਾ ਮਾਰੋ।
ਲੰਬੇ ਲੋਟ।
ਲੰਬੇ ਲੋਟ।
ਅੱਛਾ ਜੀ।
ਜੇ ਘਰ ਦੇ ਵਿੱਚ ਹੋਰ ਵੀ ਕੁਝ ਨਹੀਂ ਹੈਗਾ, ਤਾਂ ਲੂਣ ਤਾਂ ਹੁੰਦਾ ਹੀ ਆ।
ਅੱਛਾ ਜੀ।
ਤੇ ਲੂਣ ਮਲਣਾ ਉੱਤੇ ਸ਼ੁਰੂ ਕਰੋ।
ਅੱਛਾ ਜੀ।
ਉੱਤੇ ਅੱਕ ਦਾ ਦੁੱਧ ਚੋਵੋ, ਉਹ ਵੀ ਸਿੱਕ ਜਾਵੇ।
ਅੱਛਾ ਜੀ।
ਉਹ ਬੰਦੇ ਨੂੰ ਬਚਾ ਲਏਗਾ। ਬੰਨ੍ਹ ਟਾਈਟ ਰੱਖੋ ਉੱਤੇ।
ਅੱਛਾ ਜੀ।
ਹਾਂਜੀ। ਇਸ ਦਾ ਇਲਾਜ ਹੈ, ਮੌਕੇ ਦਾ ਇਲਾਜ ਹੈ।
ਮੌਕੇ ਦਾ ਇਲਾਜ। ਤੇ ਉਦੋਂ ਬਾਅਦ ਤਾਂ ਇਲਾਜ ਤੇ ਕਰਾਉਣਾ ਪੈਂਦਾ ਹੋਣਾ ਜੜੀ ਬੂਟੀਆਂ ਨਾਲ।
ਮੁੜ ਕੇ ਉਹਦਾ ਇਲਾਜ ਕੋਈ ਨਾ ਕੋਈ ਜੋਗੀ ਮਿਲ ਗਿਆ, ਜਾਂ ਡਾਕਟਰ ਮਿਲ ਗਿਆ, ਜਿਹੜਾ ਇਸ ਚੀਜ਼ ਦੇ ਵਿੱਚ ਨੇ ਨੌਲੇਜ ਕਰਨ ਵਾਲਾ ਹੈ, ਹਾਂਜੀ।
ਹਾਂ, ਹਾਂ। ਹਾਂਜੀ।
ਫਿਰ ਇਸ ਚੀਜ਼ ਨੂੰ ਕਰਦਾ ਹੈ।
ਅੱਛਾ ਜੀ।
ਅਸੀਂ ਤਾਂ ਇਸ ਚੀਜ਼ ਨੂੰ ਜੇ ਬਾਹਲੀ ਬੇਵੱਸੀ ਹੋਵੇ, ਤੇ ਅਸੀਂ ਸਿੰਗੀ ਦੇ ਨਾਲ ਮੂੰਹ ਨਾਲ ਵੀ ਜ਼ਹਿਰ ਖਿੱਚ ਲੈਂਦੇ ਆਂ ਇਹਦੀ।
ਅੱਛਾ ਜੀ। ਤੁਸੀਂ ਆਪ?
ਆਪ ਦੇ ਆਪ।
ਤੁਹਾਨੂੰ ਕੁਛ ਨਹੀਂ ਹੁੰਦਾ ਉਹਦੇ ਨਾਲ?
ਨਹੀਂ, ਅਸੀਂ ਜ਼ਰੂਰ ਇਹ ਮੂੰਹ ਨਾਲ ਵੀ ਖਿੱਚ ਲੈਂਦੇ ਆਂ ਪੱਛ ਲਾ ਕੇ।
ਅੱਛਾ ਜੀ।
ਹਾਂਜੀ। ਇਹ ਸਾਡਾ ਜੱਦੀ ਪੁਸ਼ਤੀ ਕਰਮ ਹੈ।
ਹਾਂ, ਹਾਂ।
ਖਾਨਦਾਨੀ ਸਾਡਾ ਇਹ ਕਿਸਬ ਹੈ।
ਅੱਛਾ ਜੀ।
ਸਾਡੇ ਅਜੇ ਤੀਕਰ ਵੀ ਕੁੜੀਆਂ ਦੇ ਸ਼ਾਦੀ ਕਰਦੇ ਨੇ।
ਹਾਂਜੀ।
ਤੇ ਗਿੱਦੜ ਸਿੰਗੀ, ਮਣਕਾ, ਹੱਥ ਜੋੜੀ, ਕਸਤੂਰੀ, ਤੇ ਸੱਪ ਸਾਡੇ ਵਿਆਹ 'ਚ ਦਿੰਦੇ ਨੇ।
ਅੱਛਾ ਜੀ।
ਇੱਕ ਆਹ ਝੋਲਾ ਕੱਢਵਾਂ ਦਿੰਦੇ ਨੇ। ਅੱਛਾ। ਨਾ ਦੇਣ ਤਾਂ
ਅੱਛਾ, ਆਹ ਵਾਲਾ ਜਿਹੜਾ ਨਾਲ ਤੁਸੀਂ ਲੈ ਕੇ ਚੱਲਦੇ ਹੋ।
ਆਹ ਝੋਲਾ ਵੀ ਕੱਢਵਾਂ ਦਿੰਦੇ ਨੇ ਜ਼ਰੂਰ।
ਅੱਛਾ ਜੀ, ਲਓ ਜੀ। ਇਹ ਜੀ ਝੋਲਾ ਜਿਹੜਾ ਕੱਢਵਾਂ ਦਿੰਦੇ ਆ, ਦੇਖ ਲਓ। ਅੱਛਾ ਜੀ।
ਇਸ ਚੀਜ਼ ਦੀ ਇਹ ਨੌਲੇਜ ਹੈ।
ਅੱਛਾ ਜੀ।
ਇਸ ਚੀਜ਼ ਦਾ ਅਸੀਂ ਕਰ ਰਹੇ ਹਾਂ। ਚਾਹੇ ਸਾਡਾ ਪੜ੍ਹ ਲਿਖ ਕੇ ਬੱਚਾ, ਅਮਰੀਕਾ ਚਲੇ ਜਾ, ਕੈਨੇਡਾ ਚਲੇ ਜਾ, ਪਰ ਇਹ ਜੱਦੀ ਪੁਸ਼ਤੀ ਅਸੀਂ ਕਰਮ ਨਹੀਂ ਛੱਡ ਸਕਦੇ।
ਅੱਛਾ ਜੀ। ਹਾਂ, ਨਹੀਂ ਛੱਡਿਆ ਜਾਂਦਾ, ਕਿਉਂਕਿ ਤੁਹਾਡੇ ਤੇ ਹੀ ਆਸਾਂ ਹੁੰਦੀਆਂ ਨੇ ਲੋਕਾਂ ਨੂੰ, ਜਿਨ੍ਹਾਂ ਦਾ ਕੋਈ ਨਹੀਂ ਹੈਗਾ ਬਾਲੀ ਵਾਰਸ, ਸਭ ਦੀਆਂ ਆਸਾਂ ਤੁਹਾਡੇ ਤੇ ਹੁੰਦੀਆਂ ਉਸ ਇਲਾਕਿਆਂ ਦੇ ਵਿੱਚ ਜਿੱਥੇ ਕੋਈ ਨਹੀਂ ਮਿਲਦਾ ਹੈਗਾ।
ਇਹ ਸਾਡਾ ਜੱਦੀ ਪੁਸ਼ਤੀ ਕਰਮ ਹੈ। ਹਾਂਜੀ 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 ਹਾਂ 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 ਹਾਂਜੀ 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 ਹਾਂ, ਇਹ ਗੁਣ ਕਰੀਦਾ।
ਤੇ ਹੋਰ ਦੱਸੋ ਕਾਹਦਾ ਇਲਾਜ ਕਰਦੇ ਹੋ?
ਹਾਂਜੀ ਹਾਂਜੀ, ਫਿਰ ਜਾਣੇ ਪੈਂਦਾ ਵਾ। ਹਾਂਜੀ, ਇਲਾਜ ਕਰਦੇ ਹਾਂ।
ਹੋਰ ਕਿਹੜੇ ਕਿਹੜੇ ਇਲਾਜ ਆ?
ਇਲਾਜ ਰਹਿ ਕੇ ਤੁਹਾਨੂੰ ਪਹਿਲਾਂ ਦੱਸਿਆ, ਅੱਖ ਦੀ, ਦੰਦ ਦੀ, ਦਾੜ ਦੀ, ਗੋਡੇ ਦੀ।
ਅੱਛਾ ਜੀ। ਦਾੜ ਕਿਵੇਂ ਜੇ ਦੰਦ ਦੁਖਦਾ ਹੋਵੇ?
ਦਾੜ ਦਾ ਬੁੱਟ ਫੁੱਲਦਾ ਹੈ, ਲਸੂੜਾ ਫੁੱਲਿਆ ਵੇ, ਰੇਸ਼ਾ ਪੈਂਦਾ ਹੈ, ਦਾੜ ਚਸਕ ਮਾਰਦੀ ਏ, ਹਿੱਲਦੀ ਏ, ਉਹਦਾ 101 ਕੜਾ ਪੜ ਕੇ ਠਾਕ ਕੇ ਉਹਦੀ ਮੇਖ ਕੱਢ ਦੇਈਦੀ, ਦਵਾ ਮੱਲੂ ਦੇ ਦਈਦੀ ਏ, ਚੂਨੇ ਟਲਾ ਦੇਈਦੀ ਏ, ਚਾਹੇ ਰੋਡ ਚੱਬਦਾ ਫਿਰੇ।
ਅੱਛਾ ਜੀ। ਅੱਛਾ ਜੀ। ਹੂੰ। ਜੀ। ਹਾਂਜੀ। ਅੱਛਾ ਜੀ। ਅੱਛਾ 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 ਅੱਛਾ।
ਹਾਂਜੀ ਹਾਂਜੀ।
ਬਾਬਾ ਜੀ, ਆਹ ਜਿਹੜੀ ਲੱਕੜ ਦੇਖ ਰਿਹਾ, ਕਾਹਦੀ ਆ ਜੀ? ਆਹ ਦੇਖੋ।
ਇਹ ਬੂਟੀ ਅਰਨਾ, ਇਹ ਵੇ ਪੂਰਨਪੁਰ ਦੇ ਜੰਗਲ ਦੀ, ਬਾਬੇ ਨਾਨਕ ਦੇ ਨਾਨਕ ਮੱਤੇ ਦੇ ਉਰੇ ਵੇ ਉਹ ਪੂਰਨਪੁਰ ਯੂਪੀ ਚ।
ਅੱਛਾ ਜੀ। ਅੱਛਾ ਜੀ। ਇਹ ਵਾਲੀ ਲੱਕੜ ਜਿਹੜੀ ਆ ਬੜੀ ਕੀਮਤੀ ਹੋਣੀ ਆ ਇਹ।
ਹਾਂਜੀ, ਇਹ ਬੂਟੀ, ਹਾਂਜੀ, ਇਹਦੇ ਨਾਲ ਇਸ ਚੀਜ਼ ਦੀ ਕਲਾਮ ਕਰਕੇ ਸੱਪ ਨੂੰ ਕਾਬੂ ਕਰੀ ਦਵੇ। ਹਾਂਜੀ,
ਅੱਛਾ, ਫਿਰ ਉਹ ਉਸ ਰੇਖਾ ਤੋਂ ਬਾਹਰ ਨਹੀਂ ਜਾਂਦਾ।
ਨਹੀਂ ਜਾਂਦਾ। ਇਹਨੂੰ ਕਹਿੰਦੇ ਅਰਨਾ ਤੇ ਸੱਪ ਨੇ ਕੀ ਕਰਨਾ, ਅਰਨਾ ਤੇ ਸੱਪ ਨੇ ਕੀ ਕਰਨਾ।
ਅੱਛਾ, ਇਹ 'ਚ ਇੰਨੀ ਸ਼ਕਤੀਸ਼ਾਲੀ ਹੈ, ਬੜੀ ਮਹਿੰਗੀ ਹੋਣੀ ਆ ਬਾਬਾ ਜੀ ਇਹ।
ਹਾਂਜੀ ਹਾਂਜੀ ਹਾਂਜੀ, ਇਹ ਮਿਲਦੀ ਨਹੀਂ, ਬਿਨਾਂ ਪਰਖ ਤੋਂ ਮਿਲਦੀ ਨਹੀਂ।
ਅੱਛਾ ਜੀ। ਅੱਛਾ ਜੀ।
ਹਾਂਜੀ, ਬਿਨਾਂ ਪਛਾਣ ਤੋਂ ਤਾਂ ਚੀਜ਼ ਪੈਰਾਂ 'ਚ ਪਈ ਰਹਿ ਜਾਂਦੀ ਹੈ।
ਇੱਕ ਲੱਕੜ ਆ ਵੀ ਪਈ ਆ ਬਾਬਾ ਜੀ ਤੁਹਾਡੇ ਕੋਲੇ, ਆਹ ਦੇਖੋ, ਇਹ ਕੀ ਚੀਜ਼ ਆ?
ਹਾਂਜੀ, ਇਹ ਨਾਗਦਾਉਣ, ਇਹ ਕਾਲੀ ਨਾਗਦਾਉਣ ਆ, ਅਰਨਾ ਵੇ।
ਅੱਛਾ ਜੀ, ਇਹ ਕੀ ਅੱਛਾ ਜੀ, ਅਰਨਾ। ਅੱਛਾ ਅੱਛਾ।
ਹਾਂਜੀ ਹਾਂਜੀ, ਇਹ ਮੇਨ ਚੀਜ਼ਾਂ ਨੇ।
ਤੇ ਆਹ ਬਾਬਾ ਜੀ ਕੀ ਆਹ ਵਾਲੀ ਮਾਲਾ ਕੀ ਆ ਇਹ?
ਹਾਂਜੀ, ਇਹ ਮਾਲਾ ਵੇ, ਇਹ 2 ਮਿੰਟ ਭਜਨ ਕਰੀਦਾ ਵੇ, ਭਜਨ ਕਰੀਦਾ।
ਇਹ ਅੱਛਾ, ਇਹ ਤੁਹਾਡੇ ਹੱਥ ਫੇਰਾ ਹੋਣਾ, ਭਜਨ ਕਰੀਦੇ ਜਦੋਂ। ਠੀਕ ਠੀਕ।
ਨਾਮ ਜਪ ਲੈ ਨਿਮਾਣੇ ਜਿੰਦੇ ਮੇਰ ਗਏ, ਔਖੀ ਵੇਲੇ ਕੰਮ ਆਵੇਗਾ।
ਆਹ ਹੈ। ਇਹ ਤੁਹਾਡੇ ਜਿਹੜੇ ਜੋਗੀ ਪੀਰ ਹੁੰਦੇ ਨੇ ਉਹ ਗਾਉਂਦੇ ਹੁੰਦੇ ਆ, ਮੈਂ ਗਲੀਆਂ 'ਚ ਵੇਖਿਆ ਜਦੋਂ ਵੀ ਆਉਂਦੇ ਆ ਨਾ ਕਿਤੇ, ਉਹ ਇਹ ਭਜਨ ਜ਼ਰੂਰ ਗਾਇਨ ਕਰਦੇ ਆ।
ਹਾਂ ਹਾਂਜੀ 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 ਹਾਂਜੀ।
ਤੇ ਇਹ ਤੇਲ ਕਾਹਦਾ ਰੱਖਿਆ ਬਾਬਾ ਜੀ ਆਹ ਬੋਤਲ ਵੱਡੀ 'ਚ?
ਤੇਲ ਇਹ ਜੋੜਾਂ ਦਾ, ਜੂਰ ਗਿਆ ਹੋਵੇ,
ਅੱਛਾ। ਅੱਛਾ।
ਗੈਂਠ ਗਿਆ ਹੋਵੇ, ਇਸ ਚੀਜ਼ ਦਾ ਤੇਲ ਇਸਤੇਮਾਲ ਕਰੀਦਾ ਹੈ।
ਅੱਛਾ ਜੀ। ਅੱਛਾ।
ਤੇ ਤੇਲ ਕੱਢ ਕੇ ਤਿਆਰ ਕਰਕੇ
ਇਹ ਕਾਹਦਾ ਤੇਲ ਬਣਾਉਂਦੇ ਹੋ?
ਇਹ ਦਵਾ ਬੂਟੀਆਂ ਦਾ ਬਣਾਉਂਦੇ ਹਾਂ ਅਸੀਂ।
ਅੱਛਾ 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 ਅੱਛਾ।
ਹਾਂਜੀ, ਬੂਟੀਆਂ ਦਾ। ਜੇ ਰਾਜਸਥਾਨ ਚੋਂ ਸਾਨਾ ਮਿਲ ਜਾਏ ਤੇ ਸਾਨੇ ਦਾ ਤੇਲ ਵੀ
ਸਾਂਢੇ ਦਾ ਤੇਲ। ਅੱਛਾ ਅੱਛਾ। ਉਹ ਫਿਰ ਜ਼ਿਆਦਾ ਇਹਦੇ ਵਿੱਚ ਜ਼ਿਆਦਾ ਵਧੀਆ ਹੋਣਾ।
ਉਹ ਨਾੜਾਂ ਨੂੰ ਦਰੁਸਤ ਕਰਦਾ।
ਅੱਛਾ ਜੀ।
ਹਾਂਜੀ, ਕੋਈ ਵੀ ਨਾੜ ਹੈ ਆਪਣੇ ਸਰੀਰ ਦੇ ਵਿੱਚ, ਕੋਈ ਵੀ ਨਾੜ ਡਾਊਨ ਪੈਂਦੀ ਹੈ, ਉਸ ਨਾੜਾਂ ਦੇ ਉੱਤੇ ਇਸਤੇਮਾਲੀ ਕਰਾਂਗੇ ਤੇ ਉਹ ਕਾਮਯਾਬੀ ਹੋਵੇਗੀ।
ਅੱਛਾ। ਹਾਂ ਹਾਂ। ਅੱਛਾ। ਠੀਕ ਠੀਕ।
ਹਾਂਜੀ,
ਤੇ ਫਿਰ ਜਿਹੜੀ ਤੁਹਾਡੇ ਕੋਲ ਨਾਗ ਵਗੈਰਾ ਵੀ ਹੈਗੇ ਇਸ ਵੇਲੇ?
ਨਹੀਂ ਇਸ ਵਕਤ ਨਹੀਂ ਅਸੀਂ ਗੋਡਾ।
ਅੱਛਾ, ਕਰਦੇ ਤੁਸੀਂ ਜਿਹੜੇ ਆ ਦਵਾਈਆਂ ਬੂਟੀਆਂ ਦਾ ਕੰਮ ਕਰਦੇ ਹੋ, ਤੇ ਇਹ ਬੀਨ ਜ਼ਰੂਰ ਰੱਖੀ ਹੈ ਵੀ ਇਹ ਨਾਗ ਨੂੰ ਫੜਨਾ ਹੋਵੇ ਤਾਂ ਰੱਖ ਕਰਕੇ ਆ ਜੀ ਇਹ ਜਿਹੜੀ ਆ ਬੀਨ, ਥੋੜਾ ਵਜਾ ਕੇ ਦਿਖਾ ਦਿਓ
ਹਾਂਜੀ ਹਾਂਜੀ, ਬੂਟੀ ਜੜੀ ਦਾ ਮਾਲਾ ਕਰਦੇ। ਹਾਂਜੀ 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 ਹਾਂ, ਬੀਨ, ਹਾਂ, ਵਜਾ ਕੇ ਦਿਖਾਵਾਂਗੇ, ਜ਼ਰੂਰ ਦਿਖਾਵਾਂਗੇ।
ਤੇ ਕੋਈ ਇਧਰੋਂ ਆ ਨਾ ਜਾਵੇ ਨਾਗ ਵਗੈਰਾ। ਫੜ ਲਓਗੇ ਜੇ ਆ ਗਿਆ ਨਾਗ? ਕਿਆ ਬਾਤ ਆ।
ਬਹੁਤ ਵਧੀਆ।
ਹੈਂ? ਤੇਰਾ ਭਲਾ ਹੋ ਜਾਏ।
ਅੱਛਾ ਜੀ। ਤੇ
ਇਹ ਲਹਿਰ ਸੀ ਸੱਪਣੀ ਦੀ।
ਅੱਛਾ।
ਇਹ।
ਅੱਛਾ, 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 ਅੱਛਾ।
ਏਦਾਂ ਲਹਿਰ ਵੱਜਦੀ।
ਤੇ ਬੜਾ ਜ਼ੋਰ ਲੱਗਦਾ ਹੋਣਾ ਬਾਬਾ ਜੀ ਬੀਣ ਵਜਾਉਣ ਨੂੰ?
ਹਾਂਜੀ, ਹਾਂਜੀ।
ਹਵਾ ਭਰ ਕੇ।
ਇਹ ਨਾਸਾਂ ਥਾਣੀ ਜੀ ਦਮ ਲੈਣੇ ਪੈਂਦਾ ਏ।
ਅੱਛਾ, ਅੱਛਾ, ਮੂੰਹ ਚੋਂ ਨਿਕਲਣੀ ਹਵਾ।
ਨਾ, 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 ਨਾ।
ਅੱਛਾ, ਅੱਛਾ, ਅੱਛਾ।
ਗੁਰ ਬਿਨਾ ਤੋਂ ਗਿਆਨ ਨਹੀਂ, ਮੁਸਤਰ ਬਿਨਾ ਕਲਾਮ ਨਹੀਂ। ਜੀ। ਜਾਗ ਬਿਨਾ ਦੁੱਧ ਨਹੀਂ ਜੰਮਦਾ, ਚਾਹੇ ਲਾਲ ਹੋ ਜਾਏ ਕੜ੍ਹ ਕੜ੍ਹ ਕੇ।
ਜੀ, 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 ਜੀ।
ਗੁਰ ਬਿਨਾ ਤੋਂ ਗਿਆਨ ਨਹੀਂ ਹੁੰਦਾ।
ਨਹੀਂ ਹੁੰਦਾ ਗਿਆਨ, ਪੱਕੀ ਗੱਲ।
ਮੁਸਤਰ ਤੋਂ ਬਗੈਰ ਪਾਰ ਕਿਨਾਰੇ ਨਹੀਂ ਟੱਪਿਆ ਜਾਂਦਾ।
ਅੱਛਾ ਜੀ। ਹਾਂਜੀ। ਤੇ ਬਾਬਾ ਜੀ, ਤੁਹਾਡਾ ਜਿਹੜਾ ਮੋਬਾਈਲ ਨੰਬਰ, ਚਲੋ ਮੈਂ ਦੱਸ ਦਾਂਗਾ, ਵਿੱਚ ਲਿਖ ਦਾਂਗਾ ਵੀ ਆਹ ਮੋਬਾਈਲ ਨੰਬਰ ਆ ਬਾਬਾ ਜੀ ਤੁਹਾਡਾ। ਤੇ ਜੇ ਤੁਹਾਨੂੰ, ਜਿਵੇਂ ਤੁਸੀਂ ਅੱਜ ਕੱਲ੍ਹ ਇੱਧਰ ਪੰਜਾਬ ਦੇ ਵਿੱਚ ਨਾਭੇ ਵੱਲ ਆਏ ਹੋਏ ਹੋ, ਤੇ ਜੇ ਕਿਸੇ ਨੇ ਮਿਲਣਾ ਹੋਵੇ ਤੁਹਾਨੂੰ ਫੋਨ ਕਰਕੇ?
ਹਾਂ, ਫੋਨ ਕਰਕੇ ਜਦੋਂ ਜਿੱਥੇ ਮਰਜ਼ੀ, ਹਾਂ, ਕਿਹੜੀ ਮਰਜ਼ੀ।
ਕਿਸੇ ਵੀ ਮਰਜ਼ ਦੀ ਦਵਾ। ਸ਼ਰਤੀਆ ਇਲਾਜ।
ਸ਼ਰਤੀਆ ਇਲਾਜ ਹੋਵੇ।
ਠੀਕ ਆ ਜੀ।
ਕਰੇਗਾ ਬਾਬਾ ਨਾਨਕ ਦਸਵੇਂ ਪਾਤਸ਼ਾਹ, ਜੀ, ਜੀ। ਜਿਨ੍ਹਾਂ ਨੇ ਸਾਨੂੰ ਗੁਣ ਬਖਸ਼ੇ ਨੇ।
ਜੀ, ਜੀ।
ਦੁਆ ਫਕੀਰ ਤੇ ਰਹਿਮਤ ਦੀ ਨਿਗਾਹ ਹੋਵੇ ਤੇ ਸਾਰੇ ਦੁੱਖ ਕੱਟੇ ਜਾਂਦੇ ਨੇ।
ਜੀ, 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 ਜੀ। ਹਾਂਜੀ। ਜੀ। ਚਲੋ, ਬਹੁਤ ਵਧੀਆ ਤੁਸੀਂ ਜਿਹੜੀ ਜਾਣਕਾਰੀ ਦਿੱਤੀ ਆ ਸੰਗਤ ਨੂੰ।
ਠੀਕ ਹੈ, ਤੇ ਧੰਨ ਹੈ ਜੀ।
ਬਾਕੀ ਮੈਂ ਜਿਹੜਾ ਤੁਹਾਡਾ ਨੰਬਰ ਆ, ਉਹ ਮੈਂ ਸਾਈਡ ਤੇ ਚਲਾ ਦਾਂਗਾ।
ਠੀਕ ਹੈ ਜੀ।
ਜੀ।
ਬੜੀ ਮਿਹਰਬਾਨੀ।
ਕਾਲਾ ਨਾਥ ਜੀ ਦੱਸਿਆ ਸੀ ਨਾ ਜੀ ਬਾਬਾ ਜੀ ਤੁਹਾਡਾ ਨਾਂ?
ਹਾਂਜੀ।
ਤੇ ਉਹ ਮੈਂ ਲਿਖ ਦਵਾਂਗਾ, ਕਿਸੇ ਨੇ ਕੰਟੈਕਟ ਕਰਨਾ ਹੋਵੇ ਤੁਹਾਡੇ ਨਾਲ ਮਿਲ ਕੇ, ਤੇ ਤੁਹਾਨੂੰ ਉੱਥੋਂ ਲਿਜਾ ਵੀ ਸਕਦਾ, ਤੁਹਾਡੇ ਨਾਲ ਉੱਥੇ ਆ ਕੇ ਮਿਲ ਵੀ ਸਕਦਾ ਜਿੱਥੇ ਤੁਸੀਂ ਰਹੇ ਹੋਵੋਗੇ।
ਹਾਂਜੀ, ਹਾਂਜੀ।
ਤੇ ਤੁਹਾਡਾ ਇਹ ਨਹੀਂ ਪੱਕਾ ਨਹੀਂ ਵੀ ਕਦੋਂ ਤੁਸੀਂ ਉੱਥੇ ਮੁੱਦਕੀ ਜਾਣਾ।
ਗੱਲ ਇਹ ਵੇ, ਉੱਥੇ ਪੱਕਾ ਹੀ ਟਿਕਾਣਾ ਹੈ।
ਅੱਛਾ।
ਇਹ ਫੇਰੇ ਤੋਰੇ ਦਵਾ, ਹੁਣ ਮੈਂ ਬਾਗੜ ਤੋਂ ਆ ਰਿਹਾ ਵਾਂ।
ਅੱਛਾ, ਬਾਗੜ ਤੋਂ ਹੁਣ ਉਧਰ ਨੂੰ ਜਾ ਰਹੇ ਹੋ?
ਹਾਂ, ਹੁਣ ਮੈਂ ਘਰ ਨੂੰ ਜਾ ਰਿਹਾ ਵਾਂ।
ਅੱਛਾ, ਘਰ ਨੂੰ, ਮੁੱਦਕੀ ਨੂੰ।
ਹਾਂ, ਮੁੱਦਕੀ ਨੂੰ।
ਚਲੋ ਠੀਕ ਹੈ ਜੀ, ਮੈਂ ਨੰਬਰ ਤੁਹਾਡਾ ਦੇ ਦਾਂਗਾ।
ਹਾਂਜੀ, ਹਾਂਜੀ, ਹਾਂਜੀ।
ਤੇ ਰੱਬ ਖੈਰ ਕਰੇ ਤੁਹਾਡੀਆਂ ਦਵਾਈਆਂ ਨਾਲ।
ਬਸ।
ਹੋਰਨਾਂ ਨੂੰ।
ਦੁਆ ਫਕੀਰ ਦੀ ਹੁੰਦੀ ਹੈ, ਜਦੋਂ ਦਿਲੋਂ ਦੇ ਜਾਣਾ, ਸਾਧੂ ਦੀ ਮਹਿਮਾ ਵੇਦ ਨਾ ਜਾਣੇ, ਜਿਹੜਾ ਜਾਣੇ ਤੇ ਉਹੀ ਪਛਾਣੇ।
ਜੀ, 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 ਜੀ।
ਫਕੀਰ ਦੀ ਮੌਜ ਆ ਜਾਏ, ਪਾਣੀ ਦੇ ਗਲਾਸ ਤੇ ਖੁਸ਼ ਹੋ ਕੇ ਰੋਗ ਘਟ ਜਾਂਦਾ ਵੇ।
ਜੀ, ਜੀ।
ਪਰ ਉਹਦੀ ਦਲੀਲ ਆ ਜਾਏ ਅੰਦਰੋਂ।
ਜੀ।
ਹਾਂਜੀ।
ਠੀਕ ਆ, ਧੰਨਵਾਦ ਆ ਬਾਬਾ ਜੀ।
ਚੰਗਾ ਜੀ, ਸਤਿ ਸ੍ਰੀ ਅਕਾਲ।
ਸੋ ਇਹ ਸੀ ਕਾਲਾ ਨਾਥ ਜੀ ਮੁੱਦਕੀ ਤੋਂ, ਜ਼ਿਲ੍ਹਾ ਫਿਰੋਜ਼ਪੁਰ, ਤੇ ਨੰਬਰ ਜਿਹੜਾ ਮੈਂ ਸਕਰੀਨ ਤੇ ਉਹ ਨਾਲ ਨਾਲ ਦੱਸਾਂਗਾ ਤੇ ਇਹਨਾਂ ਦਾ ਐਡਰੈਸ ਵੀ ਲਿਖ ਦਾਂਗਾ। ਜੇ ਕਿਸੇ ਨੇ ਕੰਟੈਕਟ ਕਰਨਾ ਹੋਵੇ, ਕਿਸੇ ਵੀ ਤਰ੍ਹਾਂ ਦਾ ਬਿਮਾਰੀ ਦਾ ਹੱਲ ਲੱਭਣਾ ਹੋਵੇ, ਬਿਮਾਰੀ ਠੀਕ ਕਰਾਉਣੀ ਹੋਵੇ, ਤੁਸੀਂ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਇਹਦੇ ਨਾਲ ਸੁਰਿੰਦਰ ਸਿੰਘ ਨੂੰ ਦਿਓ ਆਗਿਆ, ਅਗਲੀ ਵੀਡੀਓ ਆਉਣ ਤੱਕ ਇੰਤਜ਼ਾਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।